ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ 'ਚ। ਉਮੀਦ ਹੈ ਸਾਰੇ ਠੀਕ ਹੋ, ਤੰਦਰੁਸਤ ਹੋ, ਖਿਆਲ ਰੱਖ ਰਹੇ ਹੋ। ਮੈਂ ਵੀ ਬਿਲਕੁਲ ਠੀਕ ਹਾਂ ਜੀ। ਤੇ ਅੱਜ ਲੱਗੇ ਹੱਥ ਸੋਚਿਆ ਕਿ ਦੋ ਤਿੰਨ ਵੀਡੀਓਜ਼ ਆਪਾਂ ਬਣਾ ਦਈਏ। ਜਿੰਨੀ ਵੀ ਮੇਰੇ ਕੋਲੇ ਬਚੀ ਹੋਈ ਕਲੈਕਸ਼ਨ ਹੈ, ਮੈਂ ਸਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਤੇ ਰਿਪੀਟ ਵੀ ਕਰਦੇ ਹਾਂ। ਇੱਕ ਮੇਰੇ ਕੋਲੇ ਤੋਸ਼ ਪਸ਼ਮੀਨਾ ਦੇ ਵੀ ਸੂਟ ਪਏ ਹੋਏ ਆ ਜੀ, ਜਿਹੜੇ ਮੈਂ ਤੁਹਾਨੂੰ ਉਹ ਵੀ ਡਿਸਕਾਊਂਟ ਤੇ ਦੇਣ ਜਾ ਰਹੀ ਹਾਂ। ਉਹ ਵੀ ਕਾਫੀ ਅੱਛੀ ਕੁਆਂਟੀਟੀ ਦੇ ਵਿੱਚ ਮੇਰੇ ਕੋਲ ਸਮਾਨ ਪਿਆ ਹੋਇਆ। ਸਭ ਤੋਂ ਪਹਿਲਾਂ ਮੈਂ ਜਿਹੜੇ ਹੈਂਡ ਵਰਕ ਤੇ ਕਸਟਮਰ ਕੁਝ ਡਿਮਾਂਡ ਕਰ ਰਹੇ ਸੀਗੇ, ਉਹਨਾਂ ਸੂਟਾਂ ਦੀ ਗੱਲ ਕਰਦੇ ਹਾਂ। ਉਹਦੇ ਵਿੱਚ ਮੇਰੇ ਕੋਲ ਤਿੰਨ ਕਲਰ ਅਵੇਲੇਬਲ ਹੈ ਜਿਹੜੇ ਮੈਂ ਤੁਹਾਨੂੰ ਉਹ ਦਿਖਾਉਂਗੀ, ਤੇ ਉਹਨਾਂ ਨਾਲ ਇਹ ਦੁਪੱਟੇ ਆ ਔਰਗੈਂਜ਼ਾ ਦੇ। ਤੁਸੀਂ ਇਹ ਔਰਗੈਂਜ਼ਾ ਦਾ ਦੁਪੱਟਾ 300 ਦੀ ਰੇਂਜ ਵਿੱਚ ਸਾਡੇ ਤੋਂ ਲੈ ਸਕਦੇ ਹੋ, ਸੂਟਾਂ ਦੇ ਨਾਲ ਡਾਈ ਕਰਵਾ ਸਕਦੇ ਹੋ। ਬਹੁਤ ਹੀ ਜ਼ਿਆਦਾ ਕਲਾਸੀ, ਬਹੁਤ ਹੀ ਜ਼ਿਆਦਾ ਪਿਆਰੀ ਕੁਆਲਿਟੀ ਦਾ। ਹੁਣ ਇਹ ਕਿਹੜੇ ਸੂਟਾਂ ਨਾਲ ਡਾਈ ਹੋਏਗਾ? ਹੈਂਡ ਵਰਕ ਦੇ ਜਿਹੜੇ ਤੁਸੀਂ ਪਹਿਲਾਂ ਸੂਟ ਦੇਖੇ ਸੀ ਨਾ, ਜੋ 11-1100 ਰੁਪਏ ਦੇ ਵਿੱਚ ਮੈਂ ਤੁਹਾਨੂੰ ਲਾਸਟ ਤੇ ਦਿਖਾਏ ਸੀ, ਤੇ ਉਹਨਾਂ ਦੇ ਵਿੱਚੋਂ ਹੁਣ ਕੁਝ ਪੀਸ ਰਹਿ ਗਏ ਆ ਜਿਹੜੇ ਤੁਹਾਨੂੰ ਫੇਰ ਤੋਂ 999 ਦੀ ਰੇਂਜ ਵਿੱਚ ਮਿਲ ਜਾਣਗੇ। ਇਹ ਦੇਖੋ ਜੀ, ਇਹ ਹੈਂਡ ਵਰਕ ਦਾ ਸੂਟ ਹੈ ਜੀ। ਬਹੁਤ ਜ਼ਿਆਦਾ ਵਧੀਆ ਫੈਬਰਿਕ ਯੂਜ਼ ਹੋਇਆ ਵਾ ਇਸ ਦੇ ਉੱਪਰ, ਫੈਂਡੀ ਸਿਲਕ, ਗਲੈਮ ਸਿਲਕ। ਇਹ ਦੇਖੋ, ਇਹ ਇਸ ਦੇ ਉੱਪਰ ਹੈਂਡ ਵਰਕ ਹੋਇਆ ਵਾ। ਮੈਂ ਤੁਹਾਨੂੰ ਸਾਰਾ ਖੋਲ ਕੇ ਵੀ ਦਿਖਾ ਦਿੰਨੀ ਹਾਂ। ਇਹ ਦੇਖੋ ਜੀ, ਇਹ ਸਾਰਾ ਹੈਂਡ ਵਰਕ ਦਾ ਕੰਮ ਹੋਇਆ ਵਾ। ਇੱਧਰ ਸਲੀਵਸ ਦੇ ਉੱਪਰ ਵੀ ਹੈਂਡ ਵਰਕ ਹੋਇਆ ਵਾ। ਇਹ ਦੇਖੋ, ਇਹ ਸਲੀਵਸ ਰਹਿਣਗੀਆਂ। ਬਹੁਤ ਹੀ ਪਿਆਰਾ ਪਾਰਟੀ ਵੇਅਰ ਕਲਾਸੀ ਸੂਟ ਹੈ। ਬੇਬੀ ਪਿੰਕ ਇਸ ਦਾ ਕਲਰ ਹੈ। ਬਹੁਤ ਜ਼ਿਆਦਾ ਪਿਆਰੀ ਅੱਛੀ ਕੁਆਲਿਟੀ। ਇਸ ਦੇ ਨਾਲ ਇਹ ਦੁਪੱਟੇ ਤੁਸੀਂ ਡਾਈ ਕਰਵਾ ਕੇ ਨਾਲ ਐਡ ਕਰਾਉਂਗੇ ਤੇ ਸੂਟ ਦੀ ਰੈਪੂਟੇਸ਼ਨ ਹੈ ਜਿਹੜੀ ਬਹੁਤ ਜ਼ਿਆਦਾ ਰਿਚ ਹੋ ਜਾਏਗੀ। ਇਹ ਸੂਟ ਤੁਹਾਨੂੰ ਮਤਲਬ 3000, 2500, 2800, 3000 ਦੀ ਰੇਂਜ ਦੇ ਵਿੱਚ ਜਿਹੜਾ ਸੂਟ ਮਿਲਦਾ ਉਹ ਰੈਡੀ ਹੋ ਜਾਏਗਾ। ਸੋ ਇਹ ਸੀਗਾ ਜੀ ਬੇਬੀ ਪਿੰਕ ਸ਼ੇਡ। ਹੁਣ ਇਸ ਦੇ ਨਾਲ ਮੈਂ ਇੱਕ ਤੁਹਾਨੂੰ ਸੇਮ ਜਿਹਾ ਕਲਰ ਦਿਖਾ ਦਿੰਨੀ ਹਾਂ, ਗਾਜਰੀ ਫੈਂਡੀ ਸਿਲਕ ਦਾ, ਜਿਸ ਤੇ ਉੱਪਰ ਕੰਮ ਹੋਇਆ ਵਾ। ਇਹ ਦੇਖੋ, ਫੈਂਡੀ ਸਿਲਕ ਦਾ ਗਾਜਰੀ ਰੰਗ ਹੈ, ਜਿਸ ਤੇ ਘੇਰੇ ਦੇ ਉੱਪਰ ਵਰਕ ਹੋਇਆ ਵਾ। ਇਹ ਦੇਖੋ ਜੀ ਕਰੀਬ ਤੋਂ ਆ ਇਸ ਦੀਆਂ ਬਾਹਾਂ ਦਾ ਕੰਮ ਹੈ, ਸਲੀਵਸ ਦਾ। ਤੁਸੀਂ ਨੇੜੇ ਤੋਂ ਦੇਖੋ ਥੋੜਾ ਹੈਂਡ ਵਰਕ ਦੀ, ਤੁਹਾਨੂੰ ਕੁਆਲਿਟੀ ਬਾਰੇ ਪਤਾ ਲੱਗੇਗਾ ਕਿ ਕਿੰਨੀ ਅੱਛੀ ਤਰ੍ਹਾਂ ਕੁਆਲਿਟੀ ਇੰਪਰੂਵ ਹੋਈ ਹੈ ਹੈਂਡ ਵਰਕ ਦੇ ਵਿੱਚ। ਇਹ ਦੇਖੋ ਜੀ, ਇਹ ਹੈ। ਇਹਦੇ ਨਾਲ ਵੀ ਔਰਗੈਂਜ਼ਾ ਦਾ ਤੁਸੀਂ ਦੁਪੱਟਾ ਡਾਈ ਕਰਵਾਓਗੇ ਜਾਂ ਕਿਸੇ ਵੀ ਹੋਰ ਫੈਬਰਿਕ ਦਾ ਦੁਪੱਟਾ, ਤੁਹਾਡੀ ਚੁਆਇਸ ਰਹੇਗੀ, ਉਹ ਤੁਹਾਡੀ ਚੁਆਇਸ ਹੈ। ਪਰ ਇਸ ਦੇ ਨਾਲ ਔਰਗੈਂਜ਼ਾ ਦੇ ਦੁਪੱਟੇ ਜਾਂ ਤੁਸੀਂ ਸਿਲਕ ਦੇ ਦੁਪੱਟੇ ਵੀ ਲਾ ਸਕਦੇ ਹੋ, ਤੇ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਮਿਲਣ ਜਾ ਰਹੇ ਆ, ਕਿਉਂਕਿ ਜਿਹੜੇ ਸੂਟ ਬਚ ਚੁੱਕੇ ਆ ਉਹ ਸਾਰੇ ਤੁਹਾਨੂੰ ਡਿਸਕਾਊਂਟ ਤੇ ਮਿਲ ਜਾਂਦੇ ਹੁੰਦੇ ਆ। ਇਸ ਲਈ ਜੀ ਇਹ ਸੂਟ ਵੀ ਤੁਹਾਨੂੰ 999 ਦੀ ਰੇਂਜ ਵਿੱਚ ਮਿਲ ਜਾਣਾ।
ਇੱਕ ਇਸ ਦੇ ਵਿੱਚ ਆ ਜਾਂਦਾ ਹੈ ਜੀ ਵਾਈਨ। ਵਾਈਨ ਵੀ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਫੈਬਰਿਕ ਹੈ ਤੇ ਡਿਜ਼ਾਈਨ ਇਸ ਦਾ ਬਹੁਤ ਜ਼ਿਆਦਾ ਯੂਨੀਕ ਹੈ। ਸੇਮ ਬੇਬੀ ਪਿੰਕ ਵੀ ਤੁਸੀਂ ਦੇਖਿਆ, ਇਹ ਦੇਖੋ ਜੀ, ਇਹ ਆ ਵਾਈਨ ਕਲਰ ਦੇ ਵਿੱਚ ਸੇਮ ਹੀ ਬੇਬੀ ਪਿੰਕ ਵਾਲਾ ਹੈਂਡ ਵਰਕ ਦਾ ਡਿਜ਼ਾਈਨ, ਨੇੜੇ ਤੋਂ ਦੇਖ ਲਓ। ਇਹ ਇਸ ਦੀਆਂ ਬਾਹਾਂ ਦੇ ਉੱਪਰ ਹੈਂਡ ਵਰਕ ਹੋਇਆ ਵਾ। ਇਹ ਦੇਖੋ ਜੀ, ਇਸ ਵਾਰ ਹੈਂਡ ਵਰਕ ਬਹੁਤ ਜ਼ਿਆਦਾ ਸਸਤਾ ਮਿਲ ਰਿਹਾ ਤੁਹਾਨੂੰ। ਇਹ ਦੇਖੋ ਜੀ, ਇਹ ਵੀ ਤੁਸੀਂ ਕਿਸੇ ਵੀ ਫੰਕਸ਼ਨ ਦੇ ਉੱਪਰ, ਕਿਸੇ ਵੀ ਪ੍ਰੋਗਰਾਮ ਦੇ ਉੱਪਰ ਇਸ ਸੂਟ ਨੂੰ ਅੱਛੀ ਤਰ੍ਹਾਂ ਡਿਜ਼ਾਈਨ ਦੇ ਕੇ ਸਟਿਚ ਕਰਕੇ ਪਾ ਸਕਦੇ ਹੋ ਤੇ 3000 3500 ਦੇ ਸੂਟ ਦੀ ਇਹ ਲੁੱਕ ਪ੍ਰੋਵਾਈਡ ਕਰਨ ਜਾ ਰਹੇ ਨੇ। ਇਹ ਸੀਗੇ ਜੀ ਤਿੰਨ ਹੈਂਡ ਵਰਕ ਦੇ। ਹੁਣ ਮੈਂ ਤੁਹਾਨੂੰ 3D ਵਾਲੇ ਸੂਟ ਦਿਖਾਨੀ ਹੈ। ਮੇਰੇ ਕੋਲੇ 3D ਪਸ਼ਮੀਨੇ ਦੇ ਜਿਹੜੇ ਸੂਟ ਹੈ ਜੋ restock ਹੋ ਚੁੱਕੇ ਆ, ਵਿੱਚ ਕੁਝ ਪਹਿਲਾਂ ਵਾਲੇ ਕਲਰ ਹੀ restock ਹੋਏ ਆ, ਕੁਝ ਨਵੇਂ ਵੀ ਆ ਗਏ ਆ। ਤੁਸੀਂ ਨਾਲ ਦੀ ਨਾਲ ਦੇਖਦੇ ਜਾਣਾ, ਜੋ ਜੋ ਤੁਹਾਨੂੰ ਪਸੰਦ ਆਇਆ ਤੁਸੀਂ ਆਪਣਾ ਆਰਡਰ ਡਨ ਕਰਦੇ ਜਾਣਾ। ਸਭ ਤੋਂ ਪਹਿਲਾਂ ਤਾਂ ਆਪਾਂ ਦੇਖਦੇ ਹਾਂ black shirt, sorry, white shirt ਤੇ ਬਲੈਕ ਬਾਟਮ ਨੂੰ। ਇਹ ਹੈ ਜੀ 3D ਪਸ਼ਮੀਨੇ ਦੇ ਸੂਟ ਹੈ, ਇਸ ਦੇ ਉੱਪਰ ਥ੍ਰੈਡਿੰਗ ਦੀ ਵੇਵਸ ਰਹਿਣਗੀਆਂ। ਮੈਂ ਤੁਹਾਨੂੰ ਅੰਦਰੋਂ ਦਿਖਾਉਂਗੀ ਕਿਸ ਤਰ੍ਹਾਂ। ਇਹ ਸ਼ਰਟ ਹੈ ਤੇ ਇਹ ਇਸ ਦੇ ਨਾਲ ਬਲੈਕ ਹੈ ਜਿਹੜੀ ਇਸ ਦੀ ਬਾਟਮ ਹੈ। ਇਹ ਦੇਖੋ ਜੀ, ਪਿਓਰ ਪਸ਼ਮੀਨੇ ਦੀ ਬਾਟਮ ਰਹੇਗੀ, ਪਿਓਰ ਦੀ ਇਹਦੇ ਨਾਲ ਸ਼ਰਟ ਰਹੇਗੀ। ਇਸ ਦੀ ਬੈਕ ਸਾਈਡ ਵੀ ਸ਼ਰਟ ਦੇ ਇਸ ਤਰ੍ਹਾਂ ਕਰਕੇ ਡਿਜ਼ਾਈਨ ਰਹੇਗਾ। ਪਿਛਲੇ ਪਾਸੇ ਗਲੇ ਦੇ ਉੱਪਰ ਤੇ ਫਰੰਟ ਦੇ ਉੱਪਰ ਇਹ ਗਲੇ ਦਾ ਵੀ ਦਾ ਨਿਸ਼ਾਨ ਵੀ ਸ਼ੇਪ ਦੇ ਵਿੱਚ ਤੇ ਉਸ ਤੋਂ ਨੀਚੇ ਇਹ ਵਾਲਾ ਸਾਰੀ ਸ਼ਰਟ ਦੇ ਵਿੱਚ। ਹੁਣ ਮੈਂ ਤੁਹਾਨੂੰ ਇਹਦਾ ਅੰਦਰਲੇ ਪਾਸੇ ਦਿਖਾਉਣੀ ਹੈ ਕਿਸ ਤਰ੍ਹਾਂ ਥ੍ਰੈਡ ਵੇਵਸ ਨੇ ਇਹਦੀਆਂ। ਇਹ ਦੇਖੋ ਜੀ, ਇਹ ਇਸ ਦੀ ਬੈਕ ਸਾਈਡ ਹੈ। ਬਹੁਤ ਹੀ ਜ਼ਿਆਦਾ ਪ੍ਰੀਮੀਅਮ ਕੁਆਲਿਟੀ ਦਾ ਫੈਬਰਿਕ ਹੈ। ਇਹ ਦੇਖੋ, ਇਹ ਹੈ ਜੀ ਇਸ ਦਾ ਸ਼ਾਲ ਜੋ ਕਿ ਪਿਓਰ ਦਾ ਹੀ 3D wave ਦੇ ਨਾਲ, ਇਹ ਦੇਖੋ 3D ਪਸ਼ਮੀਨੇ ਦਾ ਥ੍ਰੈਡ ਵੇਵਸ ਦੇ ਨਾਲ ਰਹੇਗਾ। ਇਹ ਇਸ ਦਾ ਅੰਦਰਲਾ ਪਾਸਾ, ਇਹ ਇਸ ਦੀ ਬਾਹਰਲੀ ਲੁੱਕ ਹੈ। ਇਸ ਤਰ੍ਹਾਂ ਕਰਕੇ ਬਲੈਕ ਦੇ ਵਿੱਚ ਹੀ ਤੁਹਾਨੂੰ ਇਸ ਦਾ ਸ਼ਾਲ ਰਹੇਗਾ। ਹੁਣ ਇਸ ਦੇ ਵਿੱਚ ਆਪਾਂ ਨੈਕਸਟ ਕਲਰ ਦੇਖਦੇ ਹਾਂ।
ਨੈਕਸਟ ਕਲਰ ਆਪਾਂ ਇਸ ਦਾ ਆਪੋਜ਼ਿਟ ਕਲਰ ਦੇਖਦੇ ਹਾਂ। ਇਸ ਦੀ ਸ਼ਰਟ ਹੈ ਜਿਹੜੀ ਉਹ ਬਲੈਕ ਤੇ ਬਾਟਮ ਵਾਈਟ। ਪਹਿਲਾਂ ਆਪਾਂ ਦੇਖਿਆ ਵਾਈਟ ਸ਼ਰਟ ਦਾ, ਹੁਣ ਆਪਾਂ ਦੇਖਾਂਗੇ ਬਲੈਕ ਸ਼ਰਟ ਦੇ ਨਾਲ ਵਾਈਟ ਬਾਟਮ। ਇਹ ਦੇਖੋ ਜੀ, ਉਲਟਾ ਪਕੜ ਲਿਆ, ਸੌਰੀ। ਇਹ ਦੇਖੋ, ਇਹ ਹੈ ਜੀ ਨੈਕ ਦੇ ਉੱਪਰ ਇਸ ਤੇ ਨੈਕ ਦੇ ਉੱਪਰ ਇਸ ਤੇ ਇਸ ਤਰ੍ਹਾਂ ਕਰਕੇ ਸੇਮ ਡਿਜ਼ਾਈਨ, ਬੈਕ ਸਾਈਡ ਦੇ ਉੱਪਰ ਵੀ ਸੇਮ ਡਿਜ਼ਾਈਨ। ਇਹ ਇਸ ਦੇ ਨਾਲ ਇਸ ਦੀ ਪਲੇਨ ਵਾਈਟ ਸ਼ਰਟ ਰਹੇਗੀ ਤੇ ਇਸ ਦੇ ਨਾਲ ਵਾਈਟ ਇਸ ਦਾ ਸ਼ਾਲ ਰਹੇਗਾ। ਇਹ ਲਿਮਟਿਡ ਜਿਹੇ ਪੀਸ ਬਚੇ ਆ ਜੀ, ਜਿਨ੍ਹਾਂ ਦੇ ਉੱਪਰ ਤੁਹਾਨੂੰ ਸ਼ਿਪਿੰਗ ਫ੍ਰੀ ਮਿਲ ਜਾਣੀ ਹੈ। 3D ਪਸ਼ਮੀਨੇ ਵਾਲੇ ਸੂਟਾਂ ਦੇ ਉੱਪਰ ਸ਼ਿਪਿੰਗ ਤੁਹਾਨੂੰ ਫ੍ਰੀ ਹੋ ਜਾਣੀ ਹੈ। ਇਹ ਦੇਖੋ ਜੀ, ਇੱਕ ਇਸ ਦੇ ਵਿੱਚ ਹੈ ਰਾਇਲ ਬਲੂ ਦਾ, ਉਹ ਵੀ ਮੈਂ ਤੁਹਾਨੂੰ ਦਿਖਾ ਦਿੰਨੀ। ਤਿੰਨ ਰੰਗ ਹੀ ਬਚੇ ਹੋਏ ਆ ਜੀ, ਬਾਕੀ ਜੋ ਨਵੇਂ ਆਏ ਹੋਏ ਆ ਉਹ ਕਸਟਮਰਸ ਨੇ ਬੁੱਕ ਕਰ ਰੱਖੇ ਆ। ਸਭ ਤੋਂ ਪਹਿਲਾਂ ਆਪਾਂ ਸ਼ਾਲ ਦੇਖ ਲੈਂਦੇ ਆ। ਇਹ ਦੇਖੋ ਜੀ, ਅੰਦਰੋਂ ਵੀ ਦੇਖੋ ਇਸ ਦੀ ਬੈਕ ਸਾਈਡ, ਇਹ ਦੇਖੋ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ, ਬਹੁਤ ਜ਼ਿਆਦਾ ਪ੍ਰੀਮੀਅਮ ਕੁਆਲਿਟੀ ਦਾ ਸੂਟ ਹੈ। ਇਹ ਇਸ ਦੀ ਬਾਟਮ ਹੈ ਤੇ ਇਹ ਇਸ ਦੀ ਪਿਕੌਕ ਸ਼ੇਡ ਦੇ ਵਿੱਚ ਸ਼ਰਟ ਰਹੇਗੀ, ਬਹੁਤ ਹੀ ਜ਼ਿਆਦਾ ਪਿਆਰੀ, ਲਾਜਵਾਬ। ਇਹ ਸੀਗੇ ਜੀ 3D ਪਸ਼ਮੀਨੇ ਦੇ ਸੂਟ, ਜਿਨ੍ਹਾਂ ਦੇ ਵਿੱਚ ਬਾਕੀ ਕਲਰਸ ਮੈਨੂੰ ਪਤਾ ਨਹੀਂ ਹੁਣ ਕਿੱਥੇ ਹੈਗੇ ਜਾਂ ਕਸਟਮਰਸ ਨੇ ਬੁੱਕ ਕੀਤੇ ਹੋਣੇ ਆ। ਇਹ ਸੀ ਅੱਜ ਦੇ ਆਪਣੇ ਸੂਟ ਜਿਹੜੇ ਬਚੇ ਹੋਏ ਹੈ, ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਉਹ ਸਾਰੇ ਸ਼ੋਅ ਕਰ ਦਿੱਤੇ ਹੈ ਜਿੰਨੇ ਵੀ ਮੇਰੇ ਕੋਲੇ ਬਚੇ ਹੋਏ ਆਰਟੀਕਲ ਹੈ। ਇਸ ਤੋਂ ਬਾਅਦ ਕੁਝ ਹੈਂਡ ਪੇਂਟ ਦੇ ਵਿੱਚ ਕੁਝ ਨਿਊ ਕਨਸੈਪਟ ਦੇ ਨਾਲ ਆਪਾਂ ਮਿਲਾਂਗੇ ਤੇ ਸਕਰੀਨ ਦੇ ਉੱਪਰ ਤੁਹਾਨੂੰ WhatsApp number ਦਿਖਾਈ ਦੇ ਰਿਹਾ, ਤੁਸੀਂ ਆਪਣੀ ਇਨਕੁਆਇਰੀ, ਆਪਣਾ ਆਰਡਰ WhatsApp ਤੇ ਜਾ ਕੇ ਡਨ ਕਰ ਸਕਦੇ ਹੋ, ਆਪਣੀ ਬੁਕਿੰਗ ਕਰ ਸਕਦੇ ਹੋ। ਕੋਈ ਵੀ ਸੂਟ ਦੇ ਰਿਗਾਰਡਿੰਗ ਇਨਕੁਆਇਰੀ ਹੋਈ ਤੁਸੀਂ ਉਹ ਕਰ ਸਕਦੇ ਹੋ। ਮਿਲਦੇ ਹਾਂ ਆਪਾਂ ਫੇਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।